ਵਾਹਵਾ ਕਰਨਗੇ ਮਾਂਝੇ ਦੇ ਬਰਾਜਨਾ ਸਮਾਨ ਜੋਸ਼ ਕਿਸਨੇ ਦੰਸਾ ਨਿਆ ਬਸਾਰੇ ਨਾਮ ਨੇ ਅੰਦਰ ਮਰਫਟਾ ਮੈਂ ਜਾਂ ਤੇ ਇਹ ਮੈਂ ਆ ਪੈਣਾ ਦੇਸ਼ ਦੇ ਇਸ ਤੋਂ ਦੰਨੇ ਵਿੱਚ ਆਇਓ ਫਤੋ ਪਰਤਾਂ ਨੂੰ ਫਟੇ ਅਜਾ ਦਾ ਵਾਹਿਗੁਰੂ ਦਾ ਸਾ ਵਾਹਿਗੁਰੂ ਕੀ ਫਤ ਤਾਹਦੂ ਬੇਸ਼ੱਕ ਇੱਕ ਤੀਆਂ ਦਾ ਮੇਲਾ ਸ਼ੁਰੂ ਹੋ ਰਿਹਾ ਹੈ ਪਰ ਇੱਕ ਰਿਸ਼ਤਿਆਂ ਦਾ ਮੇਲਾ ਨਹੀਂ ਕਿਉਂਕਿ ਮੈਂ ਇਹ ਆਪਣੀ ਜ਼ਿੰਦਗੀ ਦੇ ਬਾਰੇ ਤੁਹਾਨੂੰ ਦੱਸਨੀ ਹੈ ਕਈ ਵਾਰਕ ਮੈਨੂੰ ਹੁਣ ਦੇਖਦੇ ਵੀ ਮੈਂ ਬਹੁਤ ਵੱਡਾ ਬੰਦਾ ਹਾਂ ਪਰੰਤੂ ਮੈਨੂੰ ਇਹ ਲੱਗਦਾ ਹੈ ਅੱਜ ਤੋਂ ਕੰਕਰਸ ਸਰ ਬਲੋਂ ਬਹਾੜਾ ਬੰਦਾ ਹੈ ਕਿਉਂਕਿ ਬਕਤੀ ਮਾਰ ਪੈਂਦੀ ਹੈ ਰਿਸ਼ਤੇ ਟੁੱਟੇ ਹਨ ਹੋਰ ਰਿਸ਼ਤੇ ਟੁੱਟਣ ਦੇ ਨਾਲ ਬੰਦਾ ਅਰਸ਼ੋਂ ਵਸ਼ਟਿਆ ਪਹਿਲਾਂ ਮੈਂ ਬਾਦਸ਼ਾਹ ਕਿਉਂ ਸੀ ਕਿਉਂਕਿ ਮੇਰੇ ਕੋਲ ਪੁੱਤ ਸੀ ਕਦੇ ਸਤੇ ਸਪਤਨੀ ਸਪਰਵਾਹ ਸੀ ਮਾਪੂ ਬਾਪ ਸੀ ਜਿਹੜੇ ਉਹਨਾਂ ਦੇ ਵਿੱਚ ਸਮਾਂ ਬੀਤਨੇ ਆਈ ਨਹੀਂ ਪਤਾ ਲੱਗਿਆ ਵੀ ਜ਼ਿੰਦਗੀ ਦੇ 25 30 35 ਸਾਲ ਕਿਵੇਂ ਲੰਘ ਗਏ ਪਰ ਉਸ ਤੋਂ ਬਾਅਦ ਆਦੋਸਾਲਾਂ ਨੇ ਆਈ ਦੱਸੇ ਵੀ ਜ਼ਿੰਦਗੀ ਇੰਨੀ ਲੰਬੀ ਵੀ ਹੋ ਜਾਂਦੀ ਹੈ ਵੀ ਇੱਕ ਦੇਰ ਕਿਤਾ ਲੰਘਦਾ ਹੈ ਔਰ ਮੈਨੂੰ ਇਹਨਾਂ ਦਾ ਕਾਰਜ ਇਸ ਕਰਕੇ ਇਹਨਾਂ ਵਧੀਆ ਲੱਗਦਾ ਕਿ ਇਹ ਵਿਅਕਤੀ ਰਿਸ਼ਤੇ ਇਕੱਠੇ ਕਰਦੇ ਹਨ ਕੁਝ ਜ਼ਰੂਰੀ ਨਹੀਂ ਹੈ ਵੀ ਤੁਹਾਡੇ ਫੋਨ ਦੀ ਸਾਹ ਜ ਹੋਵੇ ਤੁਸੀਂ ਇੱਕ ਮਾਂ ਪਿਓ ਚਲੋ ਜਾਓ ਤੁਸੀਂ ਫੇਰ ਹੀ ਭੈਣ ਭਰਾ ਹੋ ਤੁਹਾਡੇ ਸਾਹਮਣੇ ਜਾਗ ਦਾ ਜੋਦਾ ਜਾਗ ਦਾ ਸਬੂਤ ਹੈ ਦੇਖੋ ਕਿੰਨੀਆਂ ਬੱਚੀਆਂ ਇੱਥੇ ਆਪਣੇ ਪੇਕੇ ਪਰਿਵਾਰ ਬਣੂ ਹੋ ਗਈਆਂ ਔਰ ਕਿੰਨੀ ਸੋਹਣੇ ਬਿਉਂਤ ਬਣਦੀ ਹੈ ਕਿੰਨੀ ਸੋਹਣੀ ਰਹਿਸ਼ਕਾਰ ਹਰ ਚੀਜ਼ ਦਾ ਪ੍ਰਬੰਧ ਕੀਤਾ ਗਿਆ ਹੈ ਬਿਨਾਂ ਪ੍ਰਮਾਤਮਾ ਦੀ ਕਿਰਪਾ ਤੋਂ ਸੰਭਵ ਨਹੀਂ ਹੋ ਸਕਦਾ ਗੱਲਾਂ ਕਰਨੀਆਂ ਬਹੁਤ ਸਾਰੀਆਂ ਨੇ ਪਰ ਉਹਨਾਂ ਚੀਜ਼ਾਂ ਨੂੰ ਰੱਖਦੇ ਨਾਲ ਬਿਉਤਬੰਦੀ ਨਾਲ ਸਿਰੇ ਚੜਨਾ ਹੋਇਤੋਂ ਵੱਖਰਾ ਕਰਨਾ ਸੋ ਮੈਂ ਅੱਜ ਕਿਸੇ ਹੋਰ ਪਰੋਗਰਾਮ ਤੇ ਜਾਣਾ ਸੀ ਤਾਂ ਮੈਂ ਅੱਜ ਆਉਣਾ ਇਸ ਕਰਕੇ ਜ਼ਿਆਦਾ ਜ਼ੂਰੀ ਸਮਝਿਆ ਕਿਉਂਕਿ 18 ਤਰੀਕ ਨੂੰ ਅੱਗੇ ਮੈਂ ਫਾਈਨਲ ਪ੍ਰੋਗਰਾਮ ਦੇ ਉੱਤੇ ਜ਼ਿਆਦਾ ਹੁੰਦਾ ਸੀ ਤਾਂ ਸਾਡੇ ਕੁਛ ਰਹਿਮੇ ਨੇ ਅਸੀਂ ਪਰਿਵਾਰ ਨੇ ਕਿਤੇ ਬਾਹਰ ਜਾਣਾ ਤਾਂ ਮੈਂ ਪਾਸੋਂ ਨੂੰ ਹਾਰ ਹੀ ਲਾਇਆ ਸੀ ਉਸਨੂੰ ਵੀ ਮੇਰੇ ਹਾਰੀ ਜੀ ਅੱਜ ਕਬੂਲ ਕਰਿਓ ਤੇ ਜੇ ਕੋਈ ਪ੍ਰੋਗਰਾਮ ਪ੍ਰਲਾਵ ਹੋ ਜਾਂਦਾ ਕਈ ਵਾਰੀ ਤਾਂ ਫਿਰ ਕੀ ਆ ਜਾਣਾ ਤਾਂ ਇਹ ਨੀ ਗੱਲ ਹੀ ਕਬੂਲ ਕਰਦੇ ਹੋਏ ਮੇਰਾ ਸਾਰਿਆਂ ਈਆਂ ਨੂੰ ਬਹੁਤ ਬਹੁਤ ਪਿਆਰ ਪਰਮਾਤਮਾ ਤੁਹਾਡੇ ਪਰਿਵਾਰਾਂ ਤੇ ਤੁਹਾਡੇ ਸਿਰ ਤੇ ਰੇਪੜਿਆ ਹੱਥ ਰੱਖੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤ